ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ, bhana sidhu ਨੇ ਬਹੁਤ ਸਾਰੇ ਪੈਸੇ ਲੋਕਾਂ ਦੇ ਠੱਗ ਏਜੰਟਾਂ ਤੋਂ ਕਢਵਾਏ ਸੀ, ਕਿਸੇ ਦਾ 10 ਲੱਖ ਤੇ ਕਿਸੇ ਦਾ 20 ਲੱਖ। ਉਸ ਤੋਂ ਬਾਅਦ ਜਿਹੜੀ ਭਾਨੇ ਸਿੱਧੂ ਤੇ ਨਜਾਇਜ਼ ਕਾਰਵਾਈ ਕੀਤੀ ਗਈ ਤੇ ਭਾਨੇ ਸਿੱਧੂ ਨੂੰ ਜਿਹੜਾ ਜੇਲ੍ਹ ਭੇਜਿਆ ਗਿਆ। ਪਰ ਦੋਸਤੋ, ਭਾਨੇ ਸਿੱਧੂ ਦੀ ਫੇਰ ਵੀ ਜਿਹੜੀ ਜ਼ਮਾਨਤ ਹੋ ਗਈ ਸੀ, ਪਰ ਭਾਨੇ ਸਿੱਧੂ ਨੂੰ ਇੱਕ ਚੇਨੀ ਚੋਰ ਦਾ ਜਿਹੜਾ ਆਪਾਂ ਕਹਿ ਦਈਏ ਵੀ ਖਿਤਾਬ ਦੇ ਦਿੱਤਾ, ਚੇਨੀ ਚੋਰ ਬਣਾ ਕੇ ਦੁਬਾਰੇ ਜਿਹੜਾ ਜੇਲ੍ਹ ਦੇ ਅੰਦਰ ਭੇਜ ਦਿੱਤਾ। ਤੇ ਦੋਸਤੋ, ਹੁਣ ਸੋਸ਼ਲ ਮੀਡੀਆ ਤੇ ਭਾਨੇ ਸਿੱਧੂ ਦੀ ਇੱਕ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਵਿੱਚ bhana sidhu ਜੇਲ੍ਹ ਤੋਂ ਬਾਹਰ ਆਉਂਦਾ ਹੈ ਤੇ ਉਸ ਤੋਂ ਬਾਅਦ ਡਾਕਟਰ Gurinder singh rangreta ਦੇ ਬਾਰੇ ਜਿਹੜੀਆਂ ਬਹੁਤ ਸਾਰੀਆਂ ਗੱਲਾਂ ਕਰਦਾ ਹੈ ਤੇ ਭਾਨੇ ਸਿੱਧੂ ਦੇ ਆਲੇ ਦੁਆਲੇ ਜਿਹੜਾ ਮੀਡੀਆ ਹੁੰਦਾ ਤੇ ਹਾਰ ਵੀ ਪਾਏ ਹੁੰਦੇ ਨੇ। ਤੇ ਦੋਸਤੋ, ਪਹਿਲਾਂ ਤਾਂ ਤੁਸੀਂ ਇਹ ਵੀਡੀਓ ਦੇਖੋ।
ਅੰਬੇਦਕਰ ਦਾ ਸੰਵਿਧਾਨ ਇਹਨੇ ਸਿੱਕੇ ਤੇ ਟੰਗਤਾ। ਅੰਬੇਦਕਰ ਦੇ ਸੰਵਿਧਾਨ ਨੂੰ ਕੀ ਮੰਨਿਆ? ਮੇਰੇ ਭਰਾ ਦਾ ਕੀ ਕਸੂਰ ਸੀਗਾ ਜਿਹੜਾ ਮੇਰੇ ਭਰਾ ਵੀ ਮੇਰੇ ਪਰਚੇ 'ਚ ਪਾਇਆ ਹੈ ਤੇ ਐਸਸੀ ਐਕਟ ਮੇਰੇ ਤੇ ਲਾਇਆ ਹੈ। ਯਾਦ ਰੱਖੇ ਸਮੇਂ ਅਨੁਸਾਰ ਹੁਣ ਤੁਸੀਂ ਕਹਿੰਦੇ ਨਾ ਜਿਹੜੀ ਪਿੱਚ ਤੇ ਖੇਡਣਾ ਸੀ ਖੇਡਾਂਗੇ ਤੇ ਨਾ ਜਿਹੜੀ ਪਿੱਚ ਤੇ ਖੇਡਣਾ।
ਲੇਕਿਨ ਪਰੰਤੂ ਇਹ ਵੀ ਕਹਿੰਦੇ ਵੀ ਤੁਸੀਂ ਜਿਹੜੇ ਬਿਆਨ ਦਿੰਦੇ ਹੋ ਜਾਂ ਫਿਰ ਕਦੇ ਲਾਈਵ ਹੁੰਦੇ ਨਾ, ਬੜੇ ਗਰਮ ਖਿਆਲੀ ਹੋ ਜਾਂਦੇ ਹੋ।
ਮੈਂ ਗੱਲ ਕਹਿਣਾ ਚਾਹਣਾ, ਗਰਮ ਖਿਆਲੀਆਂ ਕਰਕੇ ਆ ਜਿਹੜਾ ਪੰਜਾਬ ਵਸ ਰਿਹਾ, ਗਰਮ ਖਿਆਲੀਆਂ ਕਰਕੇ ਅੱਜ ਭਾਰਤ ਜਿਹੜਾ ਸੁੱਖ ਦਾ ਸਾਹ ਮਾਣ ਰਿਹਾ। ਸਾਰਾ ਭਾਰਤ ਵੀ ਆਜ਼ਾਦ ਗਰਮ ਖਿਆਲੀਆਂ ਕਰਕੇ ਹੈ, ਨਹੀਂ ਭਾਰਤ ਗੁਲਾਮ ਸੀਗਾ। ਗਰਮ ਖਿਆਲੀ ਕਾਹਦੇ ਆ? ਮੈਨੂੰ ਗੱਲ ਦੱਸੋ, ਜਿਹੜੇ ਇਹ ਗੱਲ ਕਹਿੰਦੇ ਨੇ ਕਿ ਵੱਡੀਆਂ ਵੱਡੀਆਂ ਗੱਲਾਂ ਮਾਰਦੇ ਨੇ ਕਿ ਮੇਰੇ ਤੇ ਉਂਗਲਾਂ ਉਠਾਉਂਦੇ ਨੇ, ਇਹਨਾਂ ਦੇ ਕੋਈ ਐਮਐਲਏ ਦੇ ਵਿੱਚੋਂ ਚੱਕ ਕੇ ਦੇਖ ਲਓ ਕੋਈ ਮੇਰੇ ਜਿੰਨਾ ਕੋਈ ਪੰਜਾਬ ਦੇ ਕੰਮ ਕੀਤੇ ਹੋਣ। ਮਹਾਰਾਜ ਨੇ ਕਰਾਏ ਨੇਗੇ। ਅੰਦੋਲਨ ਤੋਂ ਲੈ ਕੇ ਮੇਰੇ ਦਾਦਾ ਕਰਤਾਰ ਸਿੰਘ ਚੇਅਰਮੈਨ ਅੱਜ ਅਨੇਕਾਂ ਵਾਰੀਆਂ ਜੇਲ੍ਹ ਦੇ ਵਿੱਚ ਰਹਿ ਕੇ ਆਇਆ ਕਿਸਾਨੀ ਕਰਕੇ। ਜਦ ਪੰਜਾਬ ਦੇ ਵਿੱਚ ਐਮਐਸਪੀ ਮਿਲਦੀ ਆ, ਜਦ ਪੰਜਾਬ ਦੀ ਕਿਸਾਨੀ ਬਚੀ ਹੋਈ ਆ, ਮੇਰੇ ਦਾਦੇ ਵਰਗਿਆਂ ਦੀ ਦੇਣ ਆ। ਅੱਜ ਤਾਂ ਕਿਸਾਨ ਯੂਨੀਅਨ ਪੰਜਾਬ ਦੇ ਵਿੱਚ ਐਡੀ ਵੱਡੀ, ਅੱਜ ਕਿਸਾਨ ਯੂਨੀਅਨ ਦੀ ਜੜ ਮਜ਼ਬੂਤ ਹੈ। ਆ ਅਨੇਕਾਂ ਵਾਰੀ ਜੇਲ੍ਹ 'ਚ ਜਾ ਕੇ ਅਸੀਂ ਜੇਲ੍ਹਾਂ ਨੂੰ ਡਰਦੇ ਹਾਂ, ਜੇਲ੍ਹਾਂ ਤੋਂ ਰੋਣੇ ਜਿੰਨੇ ਮਰਜ਼ੀ ਵਾਰੀ ਜੇਲ੍ਹ 'ਚ ਭੇਜ ਦੀ।
ਤਾਂ ਤੁਹਾਨੂੰ ਨਹੀਂ ਲੱਗਦਾ ਵੀ ਹਾਂ ਥੋੜਾ ਲਿਮਟਿਡ ਬੋਲਣਾ ਚਾਹੀਦਾ ਸੀ ਵੀ ਵੀਡੀਓ ਦੇ ਵਿੱਚ?
ਲਿਮਟਡ ਮੈਨੂੰ ਇੱਕ ਵੀ ਚੀਜ਼ ਦਾ ਦੱਸੋ ਕਿਹੜੀ ਗੱਲ ਤਾਂ ਲਿਮਟਡ ਦੇ ਵਿੱਚ।
ਦੋਸਤੋ, ਜਿਹੜੀ ਤੁਸੀਂ ਇਹ ਭਾਨੇ ਸਿੱਧੂ ਦੀ ਵੀਡੀਓ ਦੇਖੀ, ਬਹੁਤ ਜ਼ਿਆਦਾ ਪੁਰਾਣੀ ਵੀਡੀਓ ਹੈ। ਇੱਕ ਵਾਰ ਪਹਿਲਾਂ ਵੀ bhana sidhu ਜਿਹੜਾ ਜੇਲ੍ਹ ਦੇ ਅੰਦਰ ਗਿਆ ਸੀ ਤੇ ਉਸ ਤੋਂ ਬਾਅਦ ਜਿਹੜਾ ਰਿਹਾ ਹੋ ਗਿਆ ਸੀਗਾ। ਤੇ ਦੋਸਤੋ, ਹੁਣ ਹਾਲੇ ਤੱਕ ਗੱਲ ਕਰੀਏ ਭਾਨੇ ਸਿੱਧੂ ਨੂੰ ਕੋਈ ਇਨਸਾਫ ਨਹੀਂ ਮਿਲਿਆ, ਹਾਲੇ ਤੱਕ ਜੇਲ੍ਹ ਤੋਂ ਜਿਹੜਾ ਬਾਹਰ ਨਹੀਂ ਆਇਆ।